ਲਓ ਜੀ, ਅੱਜ ਆਪਾਂ ਲੈ ਕੇ ਆਏ ਹਾਂ ਲਾਲ ਮੂਲੀਆਂ ਆਪਣੀਆਂ ਘਰ ਦੀਆਂ ਪੱਟ ਕੇ, ਵਿੱਚ ਇੱਕ ਚਿੱਟੀ ਵੀ ਹੈ। ਤੇ ਸੁਣਿਆ ਵੀ ਇਹਦੇ ਫਾਇਦੇ ਬੜੇ ਹੁੰਦੇ ਨੇ, ਸਿਹਤ ਲਈ ਬੜੀ ਚੰਗੀ ਹੁੰਦੀ ਹੈ। ਬਾਕੀ ਮੈਨੂੰ ਜ਼ਿਆਦਾ ਪਤਾ ਨਹੀਂ, ਤੁਸੀਂ ਸਰਚ ਕਰ ਲਿਓ ਲਾਲ ਮੂਲੀ ਬਾਰੇ। ਆਪਾਂ ਇਹਦੇ ਬਣਾਉਣੇ ਪਰੌਂਠੇ। ਇਹਨਾਂ ਨੂੰ ਧੋ ਲਈਏ, ਲਿਬੜੀਆਂ ਹੋਈਆਂ ਨੇ। ਲਓ ਜੀ, ਧੋ ਕੇ ਸੋਹਣੀਆਂ ਬਣੀਆਂ, ਨਿਖੜ ਗਈਆਂ ਨੇ ਐਨ। ਆਪਾਂ ਨਾ ਸਿਰਫ ਇਹਨਾਂ ਦੇ ਆਹ ਜੜ ਹੈ ਜਿਹੜੀ, ਇਹਨੂੰ ਛਿੱਲਣਾ। ਪੂਰੀ ਮੂਲੀ ਨਹੀਂ ਆਪਾਂ ਛਿੱਲਣੀ, ਜਿੱਥੋਂ ਜਿੱਥੋਂ ਹੈ ਵੇ ਥੋੜ੍ਹੀ ਡੈਮੇਜ ਜਿਹੀ, ਉਹ ਆਪਾਂ ਛਿੱਲਣੀ ਹੈ। ਪਤਲੀ ਛਿੱਲੜ ਲਾਉਣੀ ਉੱਕਾ। ਦੋ ਮੂਲੀਆਂ ਆਪਾਂ ਰੱਖਣੀਆਂ ਸਾਗ ਨਾਲ ਖਾਣ ਵਾਸਤੇ ਤੇ ਬਾਕੀ ਦੇ ਆਪਾਂ ਬਣਾਉਣੇ ਪਰੌਂਠੇ। ਲਓ ਜੀ, ਲਾਲ ਮੂਲੀ ਹੈ ਜਿਹੜੀ, ਇਹਦੇ ਆਪਾਂ ਜਿਹੜੀ ਆ ਜੜ ਜਿਹੀ ਲਾਹ ਲਈਏ। ਇਸ ਤਰ੍ਹਾਂ ਇਹਨੂੰ ਆਪਾਂ ਛਿੱਲਣਾ ਸਾਰੀ ਨੂੰ, ਬਿਲਕੁਲ ਵੀ ਇਹਨੂੰ ਪਿੱਲਰ ਦੇ ਨਾਲ ਨਹੀਂ ਛਿੱਲਣਾ, ਇਸ ਤਰੀਕੇ ਦੇ। ਵਿੱਚ ਤੋਂ ਇਹ ਇਸ ਤਰ੍ਹਾਂ ਦੀ ਹੁੰਦੀ ਹੈ, ਬਾਹਰੋਂ ਇਸ ਤਰ੍ਹਾਂ ਦੀ। ਇਹ ਸਾਰੀਆਂ ਆਪਾਂ ਛਿੱਲ ਲਈਏ, ਫਿਰ ਮਿਲਦੇ ਹਾਂ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਕੱਦੂਕਸ।
ਦੇਖਣ 'ਚ ਇਸ ਤਰ੍ਹਾਂ ਦੀਆਂ ਲੱਗਦੀਆਂ। ਹੁਣ ਆਪਾਂ ਸਾਰੀਆਂ ਕਰ ਲਈਏ। ਲਓ ਜੀ, ਹੁਣ ਤੁਸੀਂ ਕੋਈ ਵੀ ਸਾਫ਼ ਕੱਪੜਾ ਲੈਣਾ, ਉਹਨੂੰ ਇਸ ਤਰ੍ਹਾਂ ਧਰ ਕੇ ਇਹਨਾਂ ਨੂੰ ਵਿੱਚ ਪਾ ਕੇ ਨਿਚੋੜ ਕੇ ਇਹਨਾਂ ਦਾ ਪਾਣੀ ਜਿਹੜਾ ਸਾਰਾ ਕੱਢ ਲੈਣਾ ਆਪਾਂ, ਕਿਉਂਕਿ ਫਿਰ ਰੋਟੀ ਜਿਹੜੀ ਸੌਖੀ ਬਹੁਤ ਬਣਦੀ ਹੈ।
10, 10 ਵੱਜ ਗਏ।
ਇਸ ਤਰ੍ਹਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਪਾ ਲੈਣਾ। ਇਸ ਤਰ੍ਹਾਂ ਉੱਪਰ ਪਾ ਕੇ। ਲਓ ਜੀ, ਇਸ ਤਰ੍ਹਾਂ ਸੁੱਕੀਆਂ ਸੁੱਕੀਆਂ ਹੋ ਜਾਂਦੀਆਂ ਨੇ ਜਦੋਂ ਆਪਾਂ ਇਹਨਾਂ ਦਾ ਪਾਣੀ ਕੱਢ ਦਿੰਦੇ ਹਾਂ। ਫਿਰ ਜਿਵੇਂ ਮਰਜ਼ੀ ਰੋਟੀ ਪਕਾਈਏ, ਕੋਈ ਦਿੱਕਤ ਨਹੀਂ ਆਉਂਦੀ। ਤੇ ਪਾਣੀ ਵੀ ਆਪਾਂ ਜਿਹੜਾ ਨਾ, ਤੇ ਪਾਣੀ ਵੀ ਇਹਦਾ ਜਿਹੜਾ ਆਪਾਂ ਇਹਨੂੰ ਵੇਸਟ ਨਹੀਂ ਕਰਨਾ। ਇਹਦੇ ਨਾਲ ਆਪਾਂ ਇੱਧਰ ਆਟਾ ਗੁੰਨਾਂਗੇ, ਇਹ ਵਿੱਚ ਪਾ ਲਾਂਗੇ ਉਦੋਂ, ਇਹਨੂੰ ਆਪਾਂ ਵੇਸਟ ਨਹੀਂ ਕਰਨਾ। ਦੇਖੋ, ਪਾਣੀ ਵੀ ਪਿੰਕ ਪਿੰਕ ਆ। ਤੇ ਲਾਲ ਮੂਲੀਆਂ ਜਿਹੜੀਆਂ ਨੇ ਬਹੁਤ ਟੇਸਟੀ ਨੇ, ਖਾ ਕੇ ਦੇਖੀਆਂ ਸੀ। ਤੇ ਇਹਨਾਂ ਦੀਆਂ ਰੋਟੀਆਂ ਵੀ ਜਿਹੜੀਆਂ ਬਹੁਤ ਵਧੀਆ ਬਣਨਗੀਆਂ। ਆਪਾਂ ਪਰੌਂਠੇ ਬਣਾ ਸਕਦੇ ਹਾਂ ਤਾਂ ਸਲਾਦ ਵਿੱਚ ਖਾ ਸਕਦੇ ਹਾਂ। ਇੱਕ ਮੂਲੀ ਆਪਾਂ ਵਿੱਚ ਵਾਈਟ ਪਾਈ ਹੈ ਤੇ ਬਾਕੀ ਤਿੰਨ ਚਾਰ ਮੂਲੀਆਂ ਨੇ ਜਿਹੜੀਆਂ ਉਹ ਆਪਣੀਆਂ ਰੈੱਡ ਨੇ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ ਤੇ ਥੋੜ੍ਹਾ ਜਿਹਾ ਧਨੀਆ ਤੇ ਮੇਥੀ ਪਾਵਾਂਗੇ। ਲਓ ਜੀ, ਆਪਾਂ ਆਟੇ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਜਿਹੜਾ, ਨਮਕ ਮਿਕਸ ਕਰ ਲਿਆ। ਤੇ ਹੁਣ ਆਪਾਂ ਪਾ ਦਾਂਗੇ ਆਹ ਵਾਲਾ ਪਾਣੀ, ਪਿੰਕ ਵਾਲਾ। ਫਿਰ ਆਪਾਂ ਉਸੇ ਪਾਣੀ ਦੇ ਨਾਲ ਥੋੜ੍ਹਾ ਜਿਹਾ ਹੋਰ ਪਾ ਕੇ ਗੁੰਨ ਲਾਂਗੇ।
ਲਓ ਜੀ, ਹੁਣ ਆਪਾਂ ਬਿਲਕੁਲ ਰੋਟੀ ਪਕਾਉਣ ਦੇ ਟਾਈਮ ਦੇ ਉੱਤੇ ਇਹਦੇ ਵਿੱਚ ਜਿਹੜਾ ਸਮਾਨ ਰਲਾਉਣਾ ਗਾ। ਪਹਿਲਾਂ ਇਹਦੇ ਵਿੱਚ ਆਪਾਂ ਨਾ ਥੋੜ੍ਹਾ ਜਿਹਾ ਧਨੀਆ ਤੇ ਥੋੜ੍ਹੀ ਜਿਹੀ ਮੇਥੀ ਹੈ ਜਿਹੜੀ, ਉਹ ਬਰੀਕ ਬਰੀਕ ਕੱਟ ਲੈਂਦੇ ਆਂਗੇ। ਲਓ ਜੀ, ਧਨੀਆ ਤੇ ਆਪਾਂ ਕੱਟ ਦਿੱਤਾ। ਹੁਣ ਆਪਾਂ ਘਰ ਦਾ ਮਸਾਲਾ ਪੀਸਿਆ ਹੋਇਆ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ, ਜ਼ਿਆਦਾ ਨਹੀਂ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਜਿੰਨਾ ਤੁਸੀਂ ਖਾਂਦੇ ਹੋ, ਵੱਧ ਘੱਟ ਉਨਾ ਪਾ ਸਕਦੇ ਹੋ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਵਾਂਗੇ ਤੇ ਇਹਨੂੰ ਮਿਕਸ ਕਰ ਦਾਂਗੇ। ਇਸ ਤਰੀਕੇ ਨਾਲ ਜਦੋਂ ਆਪਾਂ ਕੱਪੜੇ ਦੇ ਵਿੱਚ ਪਾ ਕੇ ਨਿਚੋੜਦੇ ਹਾਂ, ਉਦੋਂ ਬਿਲਕੁਲ ਹੀ ਵੇਖੋ ਸੁੱਕੀਆਂ ਸੁੱਕੀਆਂ ਨੇ, ਪਾਣੀ ਨਹੀਂ ਰਹਿੰਦਾ ਬਿਲਕੁਲ ਵੀ। ਤੇ ਟਾਈਮ ਤੇ ਜਦੋਂ ਰੋਟੀ ਬਣਾਉਣੀ ਹੁੰਦੀ ਹੈ, ਉਦੋਂ ਆਪਾਂ ਜਿਹੜਾ ਲੂਣ ਮਿਰਚ ਰਲਾਉਣਾ ਹੈ। ਲੂਣ ਮਿਰਚ ਰਲਾਉਣ ਨਾਲ ਥੋੜ੍ਹਾ ਜਿਹਾ ਪਾਣੀ ਜਿਹੜਾ ਇਹ ਆ ਜਾਂਦਾ ਇਹਨਾਂ ਦੇ ਵਿੱਚ। ਹੁਣ ਆਪਾਂ ਰੋਟੀ ਬਣਾਉਣੇ। ਹੁਣ ਆਪਾਂ ਇਸ ਤਰ੍ਹਾਂ ਦੋ ਛੋਟੇ ਛੋਟੇ ਪੇੜੇ ਕਰ ਲੈਣੇ ਨੇ ਤੇ ਇਹਨਾਂ ਨੂੰ ਆਪਾਂ ਵੇਲ ਕੇ ਰੋਟੀਆਂ ਬਣਾ ਲੈਣੀਆਂ ਨੇ, ਬਿਲਕੁਲ ਪਤਲੀਆਂ। ਇਸ ਤਰ੍ਹਾਂ ਆਪਾਂ ਦੋਨੇ ਜਿਹੜੇ ਨੇ ਪਤਲੇ ਪਤਲੇ ਫੁਲਕੇ ਵੇਲ ਲੈਣੇ ਨੇਗੇ।
ਇਸ ਤਰ੍ਹਾਂ। ਹੁਣ ਜਿੰਨਾ ਤੁਹਾਡਾ ਜੀ ਕਰਦਾ ਤੁਸੀਂ ਉਨਾ ਸਮਾਨ ਵਿੱਚ ਪਾ ਸਕਦੇ ਹੋ। ਸਾਰੇ ਫੈਲਾ ਲੈਣਾ ਆਪਾਂ ਕੰਢਿਆਂ ਤੱਕ। ਜ਼ਿਆਦਾ ਲੱਗਦਾ ਕੱਢ ਦੋ, ਘੱਟ ਲੱਗਦਾ ਤਾਂ ਹੋਰ ਪਾ ਲਓ। ਦੂਸਰੀ ਰੋਟੀ ਨੂੰ ਉੱਪਰ ਰੱਖ ਕੇ ਇਸ ਤਰ੍ਹਾਂ ਹੱਥਾਂ ਨਾਲ ਵੀ ਦਬਾ ਦਬਾ ਕੇ ਆਪਾਂ ਕਰ ਸਕਦੇ ਹਾਂ ਤੇ ਵੇਲ ਵੀ ਸਕਦੇ ਹਾਂ। ਥੋੜ੍ਹੀ ਥੋੜ੍ਹੀ ਆਪਾਂ ਵੇਲ ਦਾਂਗੇ। ਇਸ ਤਰ੍ਹਾਂ। ਦੋ ਪੇੜੇ ਆਪਾਂ ਕਰਕੇ ਰੱਖ ਲਏ ਨੇ ਕੋਲ। ਆਹ ਆਪਣਾ ਜਿਹੜਾ ਸਾਰਾ ਸਮਾਨ ਹੈ ਤੇ ਇੱਧਰ ਆਪਣਾ ਜਿਹੜੀ ਪ੍ਰਸ਼ਾਦਾ ਪੈ ਗਿਆ ਤੇ ਪੱਕਦਾ ਆਪਾਂ ਦਿਖਾਉਂਦੇ ਤੁਹਾਨੂੰ। ਇਹਨੂੰ ਤੁਸੀਂ ਉੱਪਰ ਚੋਪੜ ਕੇ ਮੂਧਾ ਮਾਰ ਕੇ ਵੀ ਪਕਾ ਸਕਦੇ ਹੋ ਤੇ ਸੁੱਕਾ ਵੀ ਪਕਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਆਪਾਂ ਰਾੜ ਲੈਣਾ ਗਾ।
ਲਓ ਜੀ, ਮੂਲੀ ਵਾਲਾ ਪਰੌਂਠਾ ਆਪਣਾ ਪੂਰਾ ਤਿਆਰ ਹੈ। ਇਹਦੇ ਤੇ ਦੇਸੀ ਘਿਓ ਲਾ ਕੇ ਆਪਾਂ ਚਾਹ ਨਾਲ ਵੀ ਖਾ ਸਕਦੇ ਹਾਂ, ਪਾਣੀ ਨਾਲ ਵੀ। ਵੈਸੇ ਕਹਿੰਦੇ ਨੇ ਵੀ ਦਹੀਂ ਤੇ ਲੱਸੀ ਨਹੀਂ ਲੈਣਾ ਚਾਹੀਦਾ ਮੂਲੀ ਵਾਲੇ ਪਰੌਂਠੇ ਦੇ ਨਾਲ, ਲਾਲ ਮੂਲੀ ਵਾਲੇ ਨਾਲ, ਚਾਹੇ ਦੀ ਦੂਜਾ ਵੀ ਹੋਵੇ, ਵੀ ਇਹਨਾਂ ਦਾ ਕੰਬੀਨੇਸ਼ਨ ਆਪਾਂ ਤਾਂ ਕਰ ਲੈਂਦੇ ਹਾਂ, ਪਰ ਕਹਿੰਦੇ ਹੁੰਦਾ ਨਹੀਂ ਗਾ। ਤੇ ਇਹਦੇ ਤੇ ਆਪਾਂ ਲਾਉਂਦੇ ਹਾਂ ਘਿਓ। ਇਸ ਤਰ੍ਹਾਂ ਇਹਨੂੰ ਤੁਸੀਂ ਚੋਪੜ ਕੇ ਨਾ ਚੰਗੀ ਤਰ੍ਹਾਂ, ਤਾਂ ਜੇ ਦਹੀਂ ਲੱਸੀ ਨਾਲ ਖਾਣਾ ਤਾਂ ਠੀਕ ਹੈ, ਨਹੀਂ ਤੇ ਇਹਨੂੰ ਤੁਸੀਂ ਚਾਹ ਜਾਂ ਪਾਣੀ ਨਾਲ ਵੀ ਖਾ ਸਕਦੇ ਹੋ। ਬਹੁਤ ਵਧੀਆ ਪਰੌਂਠਾ ਬਣਿਆ ਗਾ ਆਪਣਾ, ਬਿਲਕੁਲ ਕੁਰਕੁਰਾ ਪਰੌਂਠਾ ਬਣਿਆ ਗਾ, ਦੇਖੋ। ਵਾਹ ਜੀ ਵਾਹ।